ਹੈ ਹੈ ਪਿੰਡੀ, ਨੜਾਉਨੇ ਆ ਤੈਨੂੰ ਵੀ, ਮਾੜੀ ਜਿਹੀ ਹਵਾ ਜੀ ਲੋਟ ਹੋ ਜਾਵੇ ਫੇਰ ਨੜਾਉਨੇ ਆ, ਠੀਕ ਹੈ। ਲੋ ਮਿੱਤਰੋ, ਕਬੂਤਰਾਂ ਦਾ ਨਿਬੇੜੀਏ ਕੰਮ, ਬਲੌਗ ਦੀ ਕਰੀਏ ਸਟਾਰਟਿੰਗ। ਦਾਣੇ ਲੈ ਕੇ ਚੱਲੇ ਆ ਆਪਾਂ ਕਬੂਤਰਾਂ ਵੱਲ ਨੂੰ। ਚੱਲਦੇ ਆ ਚੱਲਦੇ ਆ, ਬਸ ਦਾਣੇ ਪਾ ਦਈਏ, ਸ਼ਾਇਦ ਬੱਚਾ ਉਡਾ ਕੇ ਦੇਖੀਏ ਅੱਜ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਪਹੁੰਚ ਗਏ ਆ ਕਬੂਤਰਾਂ ਵੱਲ। ਖੜ ਜੋ ਖੜ ਜੋ, ਤੁਹਾਨੂੰ ਇਹ ਪਾਉਣਾ ਭਾਈ ਪਹਿਲਾਂ ਤੁਹਾਨੂੰ ਇਹ, ਠੀਕ ਹੈ, ਕਿਉਂਕਿ ਬੱਚੇ ਬੁੱਚੇ ਕੱਢੇ ਹੋਏ ਆ। ਇੱਕ ਮਿੰਟ, ਉਹ ਤੂੰ ਕਿੱਧਰ ਆ ਗਈ? ਪਹਿਲਾਂ ਪਾਣੀ, ਹਾਂ ਚੂਚੂ ਕਰ ਲਾ ਤੂੰ, ਪਹਿਲਾਂ ਪਾਣੀ ਪਾ ਦੇਵਾਂ ਬਾਈ। ਹਾਂ ਗੇਟ ਲਾ ਦਿੰਨੇ ਆ। ਓਏ ਚੱਲ ਅੰਦਰ ਚੱਲ, ਉਹ ਤੇਰੀ ਅੰਦਰ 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 ਚੱਲ, ਵੈਰੀ ਗੁੱਡ। ਚੱਲ ਵੀ ਬੱਚਿਆ ਤੂੰ ਵੀ ਅੰਦਰ। ਹੁਣ ਮੈਂ ਕੁੰਡੀ ਧੋ ਦੇਵਾਂ ਇਹ। ਲੈ ਮਿੱਤਰੋ, ਇਹਨਾਂ ਦਾ ਵੀ ਨਿਬੇੜਤਾ ਪਹਿਲਾਂ, ਦਾਣੇ ਪਾ ਦੇ, ਪਾਣੀ ਵੀ ਧੋ ਕੇ ਪਾਤਾ। ਓਕੇ ਰਿਪੋਰਟਾਂ। ਦੂਜੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦੇ, ਇਹ ਜੋੜਿਆਂ ਨੂੰ ਵੀ ਪਾਏ ਪਏ ਨੇ। ਆਹ ਦੇਖੋ ਬਾਜਰਾ ਤੇ ਦਾਣੇ ਕੱਢਦਾ ਇਹਨਾਂ ਨੂੰ ਬਾਅਦ ਚ ਬਾਹਰ। ਇਧਰ ਵੀ ਪਾਣੀ ਪਾਤਾ ਤੇ ਬਾਜਰਾ ਤੇ ਕਣਕ ਵੀ ਪਾ ਦਿੱਤੀ। ਉਹ ਤੇਰੀ, ਆ ਜਾਓ ਭਾਈ। ਹਾਂ ਭਾਈ ਸੈੱਟ ਯੋ ਕਿੱਥੇ ਹੋ? ਸਾਰੇ ਸੈੱਟ ਬੈਟ ਬੈਠੇ ਨੇ। ਓਕੇ ਰਿਪੋਰਟਾਂ ਨੇ, ਮੌਜਾਂ ਲੱਗੀਆਂ ਹੋਈਆਂ। ਆ ਜਾਓ ਭਾਈ, ਫਿਰ ਦੇਖੀ ਜਾਊ। ਹੁਣ ਨਿਕਲੋ ਬਾਹਰ, ਦੋ ਚੋਗਾ ਚੋਗਾ ਜੋੜੇ ਕੱਢਦੇ ਪੰਜ ਦਸ ਮਿੰਟ ਤੱਕ ਬਾਹਰ ਨੂੰ। ਹੈ ਇਸੇ ਪਹਿਲਾਂ ਤਾਂ ਬੱਚਾ ਕੱਢ, ਬੱਚਾ ਡਾ ਦੇ, ਉਹ ਬੈਠਾ ਰਹੋ। ਹਾਂ ਸਤਿ ਸ੍ਰੀ ਅਕਾਲ ਜੀ, ਜੋੜੇ ਖੋਲ ਦਈਏ। ਨੌ ਦਾ ਤਾਂ ਇਹ ਕਦੇ ਆ ਛੇ ਮਹੀਨੇ ਮਗਰੋਂ। ਆਜੋ ਭਾਈ, ਆਜੋ ਆਜੋ ਆਜੋ। ਦਾਣੇ ਤੁਹਾਡੇ ਪਾਏ ਹੈ, ਪਾਣੀ ਤੁਹਾਡਾ ਪਾਇਆ ਹੋਇਆ। ਚੂਚਾ ਤੋਂ ਨਹੀਂ ਨਿਕਲਾ ਅਭੀ। ਨੋ ਨੋ ਨੋ। ਨਵੇਂ ਜੋੜੇ ਲਾਉਣ ਲੱਗੇ ਆ ਬਾਈ, ਇੱਕ ਬੱਚਾ ਉਡਾਉਣ ਲੱਗੇ ਆ।
ਇਹਦਾ ਰੱਜਿਆ ਹੋਇਆ ਪੂਰਾ।
ਕੋਈ ਨਾ ਢਾਂਗੀ ਤੇ ਤਾਂ ਬੈਠੂ ਏ ਹੈ। ਥੈਲੇ ਵੀਰੇ ਹੋਰ ਬਾਕੀ ਵੀ ਚੱਕਣੇ ਆ, ਉਹ ਦੈੜ ਵੀ ਪਿਆ ਕੇ ਲਿਆਉਣਾ ਜਸੇ।
ਹਲੇ ਤਾਂ ਟਰੈਕਟਰ ਲੋਡ ਕਰਾ ਕੇ ਲਿਆਉਣਾ।
ਚੱਲ ਮਾਰ ਉੱਪਰ ਨੂੰ। ਏ ਏ ਏ ਆ ਲੈ ਬੈਠ ਪੁੱਤਰਾ, ਹੁਣ ਘੰਟਾ ਦੋ ਘੰਟੇ ਇਹਨਾਂ ਨੂੰ ਦਾਣੇ ਚੁੱਕਣ ਦੋ। ਇਹਨੇ ਨਵੇਂ ਜੋੜੇ ਕੁੱਬੇ ਨਾਲ ਐਂ ਕਰਦੇ ਆ ਫਿਰ
ਕੁੱਬੇ ਨਾਲ ਉਹ ਲਾਲ ਚੀਨੀ ਲਾ ਦੇਣੀ।
ਉਹੀ, ਹਾਂ ਜਿਹੜੀ ਉੱਪਰੋਂ ਲੈ ਕੇ ਹਰੇ ਸਾਤੇ ਵਾਲੀ, ਉਹ ਲਾ ਕੁੱਬੇ ਨਾਲ, ਨਵੇਂ ਜੋੜੇ ਲਾਈਏ ਫਿਰ। ਚਲੋ ਜੀ, ਕੁੱਬਾ ਕਰਦਾ ਬੰਦ। ਜੈਸੇ ਮਾਮੇ ਅੰਦਰੋਂ ਕੈਂਚੀ ਲੈ ਕੇ ਆ ਜਾ, ਭੱਜ ਜਾ ਸਟਾਰ ਕਬੂਤਰਬਾਜ਼ ਗੇਲਾ ਭੈਣੀ ਜੀ, ਕੈਂਚੀ ਲੈ ਕੇ ਆਓ ਫੜ ਦੇ ਕੇ। ਊਂ ਤਾਂ ਕਬੂਤਰੀ ਲੱਗੀ ਹੋਈ ਆ, ਪਰ ਫਿਰ ਰੋਜ਼ੇ ਕਿੱਥੇ ਇਹਨੂੰ ਫੜਿਆ ਕਰਾਂਗੇ। ਲਿਆ ਦਿਖਾਓ ਵੀ ਕੁੱਬੇ ਨਾਲ ਕਿਹੜੀ ਲਾਉਣੀ ਆ ਹੁਣ। ਚੀਟੀਆਂ ਅੱਖਾਂ ਦੀ ਕਬੂਤਰੀ ਜਿਹੜੀ ਹਰੇ ਸਾਤੇ ਵਾਲੀ ਉੱਡਦੀ ਹੁੰਦੀ ਸੀ, ਕਿਉਂਕਿ ਇਹਨਾਂ ਦਾ ਬਾਪ ਚੱਪ ਮਰ ਗਿਆ ਤਾਂ ਇਹਨਾਂ ਤੋਂ ਹੀ ਗਾਹਾਂ ਬਰੀਡ ਬਣਾਉਣੀ ਆ ਆਪਾਂ ਨੇ। ਹਰਾ ਸਾਤਾ ਹੁਣ ਵੀ ਹੋਇਆ ਹੈ ਮੈਨੂੰ ਲੱਗਦਾ। ਹਾਂ ਆਹ ਦੇ, ਹਾਂ
ਬਗਲ ਹੀ ਰਹਿ ਗਈ ਹੁਣ ਤਾਂ।
ਠੀਕ ਹੈ, ਓਕੇ ਰਿਪੋਰਟ।
ਮੌਜੀ।
ਹਾਂ ਉਹ ਵੀ ਕੁੱਬਾ ਵੀ ਮੌਜੇ ਜੀ ਕੱਢਦਾ।
ਹਾਂ ਜੀ।
ਚਲੋ ਲਾਉਨੇ ਆ ਬਈ, ਫੰਗ ਕੱਟ ਦਈਏ ਇਹਦੇ। ਅਗਲਾ ਜੋੜਾ ਫੜ ਜੱਸੇ, ਕਿਹੜਾ ਫੜਨਾ?
ਇਹਨੂੰ ਛੱਡਦਾ।
ਕੱਟ ਕਰਤੇ ਆ ਰਹਿ ਗਈ ਕੱਟ ਹੁਣ ਤੇ ਇੱਧਰ ਦੂਸਰਾ ਵਾਲਾ ਜੋੜਾ ਛੱਡਤਾ ਲੈ। ਦੇਖੋ ਤਾਂ ਓਕੇ ਰਿਪੋਰਟ ਨਾ, ਜਿਨ੍ਹਾਂ ਦਾ ਕਾਲੀ ਝਾਲਰ ਵਾਲਾ ਉੱਡਦਾ ਤਾਂ ਅੱਗੇ। ਠੀਕ ਹੈ, ਇਹਨੂੰ ਵੀ ਕਰ ਦਈਏ ਕੱਟ ਹੁਣ ਫਿਰ। ਲੋ ਮਿੱਤਰੋ, ਤਿੰਨ ਨਵੇਂ ਜੋੜੇ ਹੋਰ ਲਾਤੇ। ਇੱਕ ਮਿੰਟ, ਇੱਕ ਤਾਂ ਆ ਜੋੜਾ ਲਾਤਾ ਆਪਾਂ ਨੇ, ਇਹ ਇਹਦਾ ਬਾਪ ਮਰ ਗਿਆ ਸੀ, ਆ ਉਹਦਾ ਪੋਤਾ ਉਹਦੇ ਨਾਲ, ਠੀਕ ਹੈ। ਇਹ ਨਵਾਂ ਜੋੜਾ ਲਾਇਆ ਜਿਹੜਾ ਆਪਾਂ ਨੇ ਧਨੌਲੇ ਛੱਡਿਆ ਸੀ ਬਾਜੀ 'ਚ, ਠੀਕ ਹੈ। ਤੇ ਇੱਕ ਆ ਜੋੜਾ ਲਾਤਾ, ਓਏ ਹੋਏ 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 ਹੋਏ, ਆ ਲਓ ਇੱਕ ਆ ਜੋੜਾ ਲਾਤਾ ਇਹਦੇ ਨਾਲ, ਇਹਦੀ ਕਬੂਤਰੀ ਮਰ ਗਈ ਸੀ, ਹੈ ਨਾ। ਓਕੇ ਰਿਪੋਰਟ, ਬਸ ਦੋਏ ਹੋ ਗਏ। ਤੇ ਦੂਸਰਾ ਵਾਲਿਆਂ ਦਾ ਦੇਖ ਲਿਆ ਤੁਸੀਂ, ਉਹ ਲਾਤਾ ਤਾਂ ਆਪਾਂ ਨੇ। ਬਾਕੀ ਕਰਦੇ ਆ ਹੁਣ ਇਹਨਾਂ ਨੂੰ ਬੰਦ। ਮਿੱਤਰੋ ਜੋੜੇ ਬੰਦ ਕਰਤੇ, ਉਧਰਲੇ ਕਬੂਤਰਾਂ ਦਾ ਕੰਮ ਨਿਬੜ ਗਿਆ, ਇੱਧਰਲਿਆਂ ਦਾ ਨਿਬੜ ਗਿਆ। ਉਹ ਬੱਚਾ ਉਡਾ ਕੇ ਦੇਖਣਾ ਹੁਣ, ਉੜ ਗਿਆ। ਜਾਣਦੇ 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 ਉੱਥੇ ਇੱਥੋਂ ਇੱਥੋਂ ਉਡਾ ਇਹਨੂੰ, ਟਾਂਗੀ ਤੇ ਜਾਣਦੇ ਇਹਨੂੰ। ਇਹ ਇਕੱਲਾ ਰਹਿ ਗਿਆ ਨਾ। ਚੱਲ ਬਈ ਚੱਲ ਚੱਲ ਚੱਲ, ਫੇਰ ਡਾ ਉੱਥੋਂ। ਜਦੇ ਇੱਧਰ ਲਿਆਈ ਸੋਟੀ, ਇੱਧਰ ਨਾ ਬੈਠੇ। ਹਾਂ ਬਸ ਬਸ, ਜਾਣਦੇ ਜਾਣਦੇ ਉੱਥੇ ਜਾਣ। ਗਿਆ ਗਿਆ, ਚੱਲ ਗਿਆ ਗਿਆ ਦੇਣ ਗੇੜਾ। ਆ ਜਾਣਾ ਉਹਨੇ, ਆ ਜਾਣ ਦੇ, ਬਸ ਬਸ ਟਾਂਗੀ ਕਰ ਲੈ ਇੱਥੇ। ਕਿੱਥੇ ਗਿਆ? ਕਿੱਧਰ ਲੰਘ ਗਿਆ ਹਾਲਾ? ਦੇਖ ਤਾਂ ਆ ਗਿਆ ਆ ਗਿਆ ਆ ਗਿਆ। ਉਹ ਬਹਿ ਗਿਆ ਸਾਲਾ ਠਾਲ ਗਿਆ। ਹਲੇ ਇੱਕ ਇੱਕ ਅੱਧਾ ਦਿਨ ਹੈਰਾਨ ਕਰੂ ਇਹ ਘਰ ਦਾ, ਜਦ ਪਤਾ ਲੱਗ ਗਿਆ ਨਾ ਇਹਨੂੰ।
ਮਾਰ ਮਾਰ ਸਾਲੀ ਦੇ, ਮਾਰ ਮਾਰ। ਆ ਬੈਠਾ, ਉਹ ਹੋ ਗਿਆ ਸਾਲਾ ਉੱਪਰ ਕੋਠੇ ਤੇ। ਚੱਲ ਕੋਈ ਨਹੀਂ, ਆ ਜਾਣਾ ਉਹਨੇ ਆਪੇ। ਜਦੇ ਰੌਲਾ ਪਾਉਣ ਲੱਗ ਜਾਂਦੇ। ਹਾਂ ਹਾਂ, ਮਾਰੋ ਮਾਰੋ ਛਾਲਾਂ। ਫਾਰਮ ਤੇ ਪਹੁੰਚ ਗਏ ਬਈ। ਇਹਨਾਂ ਨੂੰ ਹੁਣ ਦਾਣੇ ਪਾਣੀ ਪਾ ਦਈਏ। ਇੱਕ ਮਿੰਟ, ਮੈਂ ਜਿੰਦਾ ਖੋਲ ਲਵਾਂ। ਖਾ ਲਓ, ਮੈਨੂੰ ਦੰਦੀ ਵੱਢੋ। ਲਓ ਮਿੱਤਰੋ, ਪਾਣੀ ਪਾਤਾ ਇਹਨਾਂ ਨੂੰ। ਪੀ ਲੋ, ਪੀ ਲੋ, ਪੀ ਲੋ, ਪੀ ਲੋ। ਤੁਹਾਡੇ ਖਾਤਰੇ ਪਾਇਆ, ਦਾਣੇ ਵੀ ਪਾਤੇ। ਇੱਧਰਲੀ ਤਾਂ ਬੱਤਕਾਂ ਨਹੀਂ ਨਹਾਉਣਾ ਹੁੰਦਾ, ਹੋਰ ਪਾ ਦਿੰਨੇ ਆ। ਚੱਲ ਓਕੇ ਰਿਪੋਰਟ। ਦੋਨੇ ਡੱਬੇ ਰੱਖਦੇ ਆ ਪਰੇ, ਕਬੂਤਰ ਖੋਲਾਂਗੇ ਬਾਅਦ ਚ। ਦਾਣੇ ਲਿਆਉਣੇ ਵਾਲੇ ਆ, ਹੋਰ ਦਾਣੇ ਘਰੋਂ ਲੈ ਆਵਾਂਗੇ। ਤੇ ਦੇਖੀ ਤਾਂ ਆਂਡਾ ਉਂਡਾ ਕੋਈ। ਆਂਡੇ ਸਾਲੇ ਉਹ ਦੰਦੇ ਨਹੀਂ, ਰਾਸਣ ਤੇ ਜ਼ੋਰ ਦਿੱਤਾ ਪਿਆ। ਇੱਧਰ ਵੀ ਦੇਖ ਲੈਂਦੇ ਆ, ਆ ਵੀ ਆਂਡੇ ਦੇ ਕੇ ਆਉਣੇ ਆ। ਹਾਂ ਹਾਂ ਹਾਂ, ਨੋ ਨਾ, ਚਲੋ ਕੋਈ ਨਹੀਂ। ਹਾਂ ਸਾਲੇ ਲੜਦੇ। ਹਾਂ, ਲਫਾਫਾ ਖਾ ਜਾ, ਦਾਣੇ ਨਾ ਖਾਈ। ਲਓ ਮਿੱਤਰੋ, ਓਕੇ ਇਹਨਾਂ ਦਾ ਵੀ ਕੰਮ, ਦਾਣਾ ਪਾਣੀ ਹੈਗਾ ਡਨ। ਇੱਧਰੋਂ ਬਸ ਠੀਕ ਆ, ਖੜ ਜਾਓ। ਅਸੀਲ ਗੈਂਗ, ਅਸੀਲ ਆ ਉਹ ਫਿਰਦਾ ਇੱਕ, ਇੱਕ ਉਹ ਫਿਰਦਾ। ਹਾਂ ਦੇਖੋ ਤਾਂ ਅਸੀਲ ਬਾਈ ਪੱਠਾ, ਇੱਕ ਆ ਫਿਰਦਾ। ਤੇ ਬਾਕੀ ਛੋਟੇ ਆ ਦੇਖ ਲਓ ਕਿੱਡੇ ਕਿੱਡੇ ਹੋ ਗਏ ਆਪਣੇ, ਲੱਗ ਜਾਣਗੇ ਆਂਡਿਆਂ ਤੇ ਵੀ। ਚਲੋ ਇਹਨਾਂ ਦਾ ਵੀ ਕੰਮ ਡਨ ਹੈ। ਬਾਅਦ ਚ ਕਬੂਤਰ ਖੋਲਦੇ ਆ। ਇਹਨੇ ਪੈਰੀ ਵੱਲ ਵੀ ਨਿਗਾਹ ਮਾਰ ਲਈਏ। ਆਈ ਪੈਰੀ, ਬਸ ਘਰ ਲੈ ਕੇ ਜਾਂਦੇ ਅੱਜ ਦੇ ਨੂੰ।
ਹਾਂ, ਇਹਨੂੰ ਘਰ ਲੈ ਕੇ ਜਾਊਗਾ।
ਦੇਤਾ ਵੀਰੇ, ਥੋੜੀ ਦਿਨ ਹੈ ਸੂਣ ਚ ਨਾ, ਦੋ ਤਿੰਨ ਕੁ ਦਿਨ ਮਸਾਂ ਲਊ।
ਇਹਦੇ ਕੁੱਤਿਆਂ ਦੇ ਬਹੁਤ ਡਰ ਹੈ।
ਹਾਂ, ਅੱਜ ਲੈ ਜਾਣੀ ਹੈ ਘਰੇ ਇਹ। ਹਾਂ ਗੇਲਾ ਪੈਣੀ ਜੀ, ਉੱਡਦੇ ਆ ਕਬੂਤਰ ਚੀਨੇ।
ਹਾਂਜੀ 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 ਹਾਂਜੀ, ਪੂਰੇ ਫੁੱਲ।
ਬਾਹਲਾ ਸੁੱਖ ਵੀ ਦੁਖੀ ਕਰਦਾ ਤੈਨੂੰ ਮੈਂ ਫੇਰ ਕਹਿਣਾ, ਠੀਕ ਹੈ।
ਨਜ਼ਾਰੇ ਲੈਂਦੇ ਆ।
ਹਾਂ, ਆਪਣਾ ਬੱਚਾ ਸਾਲਾ ਪਤਾ ਨਹੀਂ ਕਿੱਥੇ ਗਿਆ, ਕਿਤੇ ਨਹੀਂ ਦਿਖ ਰਿਹਾ। ਆ ਉੜਦਾ ਤਾਂ ਨਹੀਂ ਫਿਰਦਾ?
ਉਹਦੇ ਦੇ ਫਿਰਦੇ ਆ।
ਹਾਂ, ਇਹ ਤਾਂ ਉਹਨਾਂ ਦਾ ਹੀ ਹੈ, ਆਪਣੇ ਨਾਲ ਤਾਂ ਆਜੂ। ਚੱਲ ਹਾਂ ਹੀ ਪੈਰੀ, ਠੀਕ ਹੈ। ਹੁਣ ਸਾਊ ਹੋ ਗਈ ਵੀਰੇ, ਇਹ ਸਾਊ ਹੋ ਗਈ। ਹੁਣ ਜਾਨਵਰ ਕਰਤੇ ਆ ਬਾਈ ਬੰਦ, ਹੁਣ ਖੋਲਾਂਗੇ ਕਬੂਤਰ। ਆ ਜਾਓ ਭਾਈ ਸ਼ੇਰੋ, ਇੱਕ ਮਿੰਟ, ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਜੋ ਆਜੋ, ਚਲੋ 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 ਚਲੋ। ਆ ਉੜੋ, ਉੜਨੇ ਵਾਲੇ ਤਾਂ ਉੜ ਜਾਓ ਸਾਲਿਓ। ਆ ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਏ। ਆ ਬੱਚੇ ਦਾ ਵੀਰੇ ਉੜਨ ਲੱਗ ਜਾਣੇ ਨੇ। ਆ ਇੱਕ ਤਾਂ ਆਹ ਗੇੜਾ ਖਾਸਾ ਦੇ ਆਉਂਦਾ। ਆਹ ਹੈ ਪਾਣੀ ਇਹ ਚਾਹ ਚ ਵੀਰੇ, ਪਹਿਲਾਂ ਥੋੜਾ ਪਾਈ, ਕੁੰਡੀ ਧੋ ਦਈਏ।
ਪਾਣਾ ਤਾਂ ਅੰਦਰ ਪਾਣਾ ਹੈ।
ਇੱਕ ਮਿੰਟ, ਇੱਕ ਮਿੰਟ।
ਖੜ ਜਾ, ਖੜ ਜਾ।
ਚਲ ਬਸ, ਚਾਰ।
ਅੰਦਰ ਤਾਂ ਨਹੀਂ ਰੱਖਣਾ?
ਨਹੀਂ ਨਹੀਂ, ਉਹ ਚ ਉਹ ਚ ਪਾ ਦੇਣਾ ਆਪਾਂ, ਉਹ ਡੋਲ ਕੇ ਉਹ ਭਰ ਦੇਣਾ। ਉੜਨ ਉੜਨ ਲੱਗ ਜਾਣਾ ਇਹਨਾਂ ਨੇ। ਵਿੱਚ ਦੋ ਕੁ ਵਜੇ ਤਾਂ ਉੜਨ ਲੱਗੇ, ਥੋੜੇ ਜਿਹੇ ਡਾਊਨ ਨੇ ਦੋ ਵਜੇ, ਡਾਊਨ ਜਿਹੀ ਲੈ ਕੇ ਆਂਦੇ ਤੇ ਉਰੇ ਨੂੰ।
ਅਜੇ ਮੌਸਮ ਵੀ ਉਹ ਆ ਥੋੜਾ ਜਿਹਾ।
ਹਾਂ ਚਲੋ ਕਮੈਂਟ ਬੋਲ ਦਈਏ। ਜੱਸਾ ਜਤਿੰਦਰ ਸਿੰਘ ਵੀਰੇ, ਪਾਲੀ ਨੂੰ ਸੁਣਨਾ ਜੇ ਕਿੰਨਾ ਕੁ ਟਾਈਮ ਰਹਿ ਗਿਆ ਵੀਰੇ? ਸੂਣ ਚ ਰਹਿ ਗਏ ਜੀ ਇਹਨੂੰ ਤਿੰਨ ਚਾਰ ਕੁ ਦਿਨ ਪੈਰੀ ਨੂੰ। ਨਾਈਸ ਵੀਡੀਓ ਵੀਰ ਜੀ, ਮਨਜੀਤ ਵੀਰਾ ਯੂ ਐਸ ਏ ਤੋਂ, thank you ਵੀਰੇ। ਜਸਵੀਰ ਸਿੰਘ ਹੈਲੋ ਬਾਈ, ਕੀ ਹਾਲ ਹੈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਮਨਜੋਤ ਧਾਲੀਵਾਲ, ਸਾਗਰ ਲਵਾਣਾ, ਸੁਰਿੰਦਰ ਸਿੰਘ ਬਿੱਟੂ ਬ੍ਰਦਰ, ਆਪਣੀ ਨੂਰੀ ਘੋੜੀ ਦੀ ਬਲੱਡ ਲਾਈਨ ਵੀਰੇ ਬਾਦਲ ਘੋੜੇ ਦੀ ਹੈ ਜੀ ਇਹ। ਅਮਨਦੀਪ, ਇੱਕ ਬੱਚਾ ਦੇ ਦੋਗੇ ਬਾਈ ਜੀ? ਹਾਂ ਵੀਰੇ, ਅੱਗੇ ਜਦੋਂ ਨਿਕਲਣਗੇ ਫਿਰ ਮੈਂ ਜ਼ਰੂਰ ਲੈ ਜਿਓ, ਕੋਈ ਗੱਲ ਨਹੀਂ। ਤੇ ਧੰਨਵਾਦ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।